ਇਹ ਜ਼ਿਕਰ ਹੈ ਬਾਣੀ ਦਾ, ਸਾ ਧਰਤੀ ਭਈ ਹਰਿਆਵਲੀ ਜਿੱਥੈ ਮੇਰਾ ਸਤਿਗੁਰ ਬੈਠਾ ਆਏ, ਸੇ ਜੰਤ ਪਏ ਹਰਿਆਵਲੇ ਜਿਨੀ ਮੇਰਾ ਸਤਿਗੁਰ ਦੇਖਿਆ ਜਾਏ। ਧੰਨ ਧੰਨ ਪਿਤਾ ਪਿਤਾ ਬਾਬਾ ਫੇਰੂਮਲ ਜੀ, ਧੰਨ ਧੰਨ ਪਿਤਾ ਧੰਨ ਧੰਨ ਕੁਲ ਤ੍ਰੇਹਣ ਕੁਲ ਦਾ ਜ਼ਿਕਰ ਹੈ। ਧੰਨ ਧੰਨ ਸੁਜਨਨੀ ਮਾਤਾ ਸਭਰਾਈ, ਜਿਨੀ ਗੁਰੂ ਜਣਿਆ ਮਾਏ, ਜਿਨ੍ਹਾਂ ਨੇ ਗੁਰੂ ਨੂੰ ਇਸ ਧਰਤੀ ਤੇ ਆਉਣ ਵਾਸਤੇ ਆਪਣੀ ਕੁੱਖ ਨੂੰ ਐਡਾ ਕੁ ਵੱਡਾ ਕੀਤਾ, ਐਡਾ ਕੁ ਮਹਾਨ ਕੀਤਾ ਕਿ ਜਿਸ ਕੁੱਖ ਰਾਹੀਂ ਇਸ ਧਰਤੀ ਦਾ ਉਧਾਰ ਕਰਨ ਵਾਸਤੇ ਗੁਰੂ ਭਾਵੇਂ ਜੋਤ ਹੀ ਹੈ, ਸਰੀਰ ਦਾ ਰੂਪ ਸਿਰਫ ਅਸੀਂ ਇਹ ਨਾ ਕਹੀਏ ਕਿ ਗੁਰੂ ਸਿਰਫ ਸਰੀਰ ਨੇ, ਨਹੀਂ, ਜੋਤ ਰੂਪ ਹਰ ਆਪ ਗੁਰੂ ਨਾਨਕ ਕਹਾਇਓ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਜਿਸ ਵੇਲੇ ਚਾਰੋਂ ਉਦਾਸੀਆਂ ਤੋਂ ਬਾਅਦ ਪੂਰਨ ਰੂਪ ਦੇ ਵਿੱਚ ਟਿਕਾ ਹੋਇਆ, ਉਹ ਹੋਇਆ ਕਰਤਾਰਪੁਰ ਸਾਹਿਬ ਦੀ ਧਰਤੀ ਤੇ। ਔਰ ਇਤਿਹਾਸਕਾਰ ਇਸ ਗੱਲ ਦੀ ਸਾਰੇ ਇੱਕੋ ਗਵਾਹੀ ਭਰਦੇ ਨੇ ਕਿ ਸਤਿਗੁਰੂ ਜੀ 1530 ਤੋਂ 32 ਦੇ ਵਿਚਕਾਰ ਕਰਤਾਰਪੁਰ ਦੇ ਵਿੱਚ ਆ ਕੇ ਵਸ ਗਏ ਸਨ। ਉਹ ਵਸ ਗਿਆ ਸੀ, ਉਹ ਧਰਮਸਾਲ ਬਣ ਗਿਆ ਸੀ, ਜਿਹਦਾ ਜ਼ਿਕਰ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਗੁਰੂ ਅਰਜਨ ਸਾਹਿਬ ਕਰਦੇ ਨੇ। ਕਰਤਾਰਪੁਰ ਕਰਤਾ ਵਸੈ ਸੰਤਨ ਕੈ ਬਾਸ, ਸੰਤਨ ਕੈ ਪਾਸ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ 1532 ਵਿੱਚ ਕਰਤਾਰਪੁਰ ਧਰਤੀ ਤੇ ਆ ਕੇ ਟਿਕੇ ਨੇ ਤੇ ਲਗਾਤਾਰ 1539 ਤੱਕ ਉੱਥੇ ਹੀ ਟਿਕੇ ਨੇ। ਇਹਦੇ ਵਿਚਕਾਰ ਛੋਟੀਆਂ-ਮੋਟੀਆਂ ਜਿਹੜੀਆਂ ਸਤਿਗੁਰ ਜੀ ਦੀਆਂ ਯਾਤਰਾਵਾਂ ਨੇ, ਉਹਦਾ ਜ਼ਿਕਰ ਮਿਲਦਾ ਹੈ। ਭਾਵੇਂ ਉਹ ਅਚਲ ਬਟਾਲੇ ਦੀ ਹੋ ਸਕਦੀ ਹੈ, ਜਿਹਦਾ ਜ਼ਿਕਰ ਪ੍ਰੋਫੈਸਰ ਸਾਹਿਬ ਸਿੰਘ ਕਰਦੇ ਨੇ, ਕਿਉਂਕਿ ਉਹ ਸਭ ਤੋਂ ਆਖਰੀ ਯਾਤਰਾਵਾਂ ਵਿੱਚੋਂ ਨੇ। ਉਸ ਤੋਂ ਬਾਅਦ ਫਿਰ ਮੁਲਤਾਨ ਤੋਂ ਹੋ ਕੇ ਫਿਰ ਕਰਤਾਰਪੁਰ ਆ ਕੇ ਟਿਕਣਾ। ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਇਸ ਜੀਵਨ ਕਾਲ ਵਿੱਚ, ਸਰੀਰਕ ਜੀਵਨ ਕਾਲ 'ਚ ਗੁਰੂ ਅੰਗਦ ਸਾਹਿਬ ਲਹਿਣਾ ਜੀ ਕਦ ਆਉਂਦੇ ਨੇ ਤੇ ਭਾਈ ਲਹਿਣਾ ਜੀ ਦਾ ਭਾਵ ਅੰਗਦ ਬਣਨਾ ਇਹ ਕਿਵੇਂ ਸੰਭਵ ਹੁੰਦਾ ਹੈ? ਪਹਿਲੀ ਗੱਲ ਤੇ ਇਹ ਆਪ ਬਿਲਕੁਲ ਕੋਈ ਸ਼ੰਕਾ ਨਾ ਰੱਖ ਕੇ ਇਸ ਗੱਲ ਨੂੰ ਕਬੂਲ ਕਰੋ ਕਿ ਇਸ ਧਰਤੀ ਤੇ ਜਿਸ ਸਰੀਰ ਦੇ ਅੰਦਰ ਵੀ ਗੁਰੂ ਜੋਤ ਵਾਪਰੀ ਹੈ, ਉਹ ਪਹਿਲਾਂ ਹੀ ਧੁਰ ਦਰਗਾਹੋਂ ਲਿਖੀ ਆਈ ਹੈ, ਇਹਦੇ ਵਿੱਚ ਕੋਈ ਸ਼ੰਕਾ ਨਹੀਂ। ਧੰਨ ਗੁਰੂ ਅੰਗਦ ਦੇਵ ਜੀ ਮਹਾਰਾਜ ਭਾਈ ਲਹਿਣਾ ਜੀ ਦਾ ਪ੍ਰਕਾਸ਼ ਮੱਤੇ ਦੀ ਸਰਾਂ ਫਿਰੋਜ਼ਪੁਰ ਦੀ ਧਰਤੀ ਤੇ ਹੋਇਆ। ਇਹਨਾਂ ਦਾ ਪਿਛੋਕੜ ਆਪ ਸੰਗਤਾਂ ਦੇ ਨਾਲ ਦਾਸ ਨੇ ਪਿੱਛੇ ਜ਼ਿਕਰ ਕੀਤਾ, ਪਿਛਲੀਆਂ 7 ਪੀੜ੍ਹੀਆਂ ਦਾ ਜ਼ਿਕਰ ਕੀਤਾ ਸੀ ਆਪ ਸੰਗਤਾਂ ਨਾਲ। ਆਓ ਥੋੜ੍ਹਾ ਜਿਹਾ ਜ਼ਿਕਰ ਮੈਂ ਫਿਰ ਦੁਹਰਾ ਦਾਂ, ਮੈਨੂੰ ਖਿਮਾ ਬਖਸ਼ਿਓ ਜਿਨ੍ਹਾਂ ਨੇ ਸੁਣਿਆ ਉਹਨਾਂ ਤੋਂ ਮੈਂ ਖਿਮਾ, ਜਿਨ੍ਹਾਂ ਨੇ ਨਹੀਂ ਸੁਣਿਆ ਹੋ ਸਕਦਾ ਗਿਆਨ 'ਚ ਵਾਧਾ ਹੋਏ।
ਸਤਿਗੁਰੂ ਗੁਰੂ ਅੰਗਦ ਦੇਵ ਜੀ ਮਹਾਰਾਜ ਜੀ ਦੀ ਆਮਦ ਮੱਤੇ ਦੀ ਸਰਾਂ ਦੀ ਦੱਸੀ ਜਾਂਦੀ ਹੈ, ਪਰ ਇਹਨਾਂ ਦਾ ਪਿਛੋਕੜ ਕੀ ਹੈ? ਇਹਨਾਂ ਦੇ ਪਿਛੋਕੜ ਜਿਹੜੇ ਇਹਨਾਂ ਦੇ ਵੱਡੇ ਬਜ਼ੁਰਗ ਦਾਦਾ, ਪੜਦਾਦਾ, ਲੱਕੜ ਦਾਦਾ, ਉਸ ਤੋਂ ਵੀ ਪੁਰਾਤਨ ਬਜ਼ੁਰਗ ਸਨ, ਉਹ ਸਾਰੇ ਪਾਕਿਸਤਾਨ ਦੇ ਗੁਜਰਾਤ ਦੇ ਵਿੱਚ ਮੰਗੋਵਾਲ ਦੇ ਪਿੰਡ ਦੇ ਵਸਨੀਕ ਸਨ। ਗੁਜਰਾਤ ਪਾਕਿਸਤਾਨ ਵਾਲਾ ਮੰਗੋਵਾਲ। ਔਰ ਜਿਹੜੀ ਲੜੀ ਮਿਲਦੀ ਹੈ, ਜਿਹਦਾ ਜ਼ਿਕਰ ਸਾਡੇ ਹੀ ਧਰਤੀ ਦੇ ਬੜੇ ਵਿਦਵਾਨਾਂ ਨੇ ਕੀਤਾ, ਇੱਕ ਪੰਡਿਤ ਰਾਮ ਰਤਨ ਸ਼ਰਮਾ ਹੈ, ਉਹਨੇ ਤ੍ਰੇਹਣ ਬਰਾਦਰੀ ਦੀ ਸਾਰੀ ਕੁਲ, ਧੰਨ ਗੁਰੂ ਅੰਗਦ ਸਾਹਿਬ ਭਾਈ ਲਹਿਣਾ ਜੀ ਦੀ ਸਾਰੀ ਕੁਲ ਦਾ ਜ਼ਿਕਰ ਕੀਤਾ ਹੈ ਜਿੱਥੇ ਤੱਕ ਮਿਲਦਾ ਹੈ। ਉਹ ਕਹਿੰਦੇ ਆ ਕਿ ਭਾਈ ਲਹਿਣਾ ਜੀ ਦੇ ਪਿਤਾ ਜੀ ਬਾਬਾ ਫੇਰੂਮਲ, ਬਾਬਾ ਫੇਰੂਮਲ ਦੇ ਪਿਤਾ ਜੀ ਭਾਈ ਗੂਨਾ ਮਲ, ਭਾਈ ਗੂਨਾ ਮਲ ਦੇ ਪਿਤਾ ਜੀ ਜਿਨ੍ਹਾਂ ਦਾ ਜ਼ਿਕਰ ਕੀਤਾ ਭਾਈ ਗਿਰੀਆ, ਭਾਈ ਗਿਰੀਆ ਦੇ ਪਿਤਾ ਜੀ ਦਾ ਜ਼ਿਕਰ ਮਿਲਦਾ ਭਾਈ ਰਾਖਾ, ਭਾਈ ਰਾਖਾ ਦੇ ਪਿਤਾ ਦਾ ਜ਼ਿਕਰ ਮਿਲਦਾ ਭਾਈ ਸਰਵਣ, ਭਾਈ ਸਰਵਣ ਦੇ ਪਿਤਾ ਦਾ ਜ਼ਿਕਰ ਮਿਲਦਾ ਭਾਈ ਲੱਕੜਮਲ, ਤੇ ਲੱਕੜਮਲ ਦੇ ਜਿਹੜੇ ਪਿਤਾ ਨੇ ਉਹਨਾਂ ਦਾ ਜ਼ਿਕਰ ਮਿਲਦਾ ਬਾਬਾ ਬੂਡਾ ਮਲ। ਇਹ ਬਾਬਾ ਬੂਡਾ ਮਲ ਦੀ ਹੀ ਵੰਸ਼ ਹੈ। ਇਹ ਲੱਕੜ ਦਾਦੇ ਭਾਵ ਭਾਈ ਗੂਨਾ ਦੇ ਪੜਦਾਦਾ ਜਾਂ ਉਹਨਾਂ ਦੇ ਲੱਕੜ ਦਾਦੇ ਅੱਗੇ ਇਹ ਸਾਰੀ ਜਦ ਵਸਦੇ ਸਨ ਤੇ ਇਹ ਪਾਕਿਸਤਾਨ, punjab, ਗੁਜਰਾਤ ਦੇ ਮੰਗੋਵਾਲ ਦੇ ਰਹਿਣ ਵਾਲੇ ਸਨ। ਇਹ ਆਪ ਸਭ ਨੂੰ ਪਤਾ ਹੈ ਕਿ 1489 ਤੋਂ ਲੈ ਕੇ ਤਕਰੀਬਨ 1520-25 ਤੱਕ ਇਬਰਾਹਿਮ ਲੋਧੀ ਦਾ ਰਾਜ ਰਿਹਾ ਤੇ ਇਬਰਾਹਿਮ ਲੋਧੀ ਨੇ ਬੜੇ ਹਮਲੇ ਕੀਤੇ ਨੇ। ਜਿਸ ਵੇਲੇ ਇਬਰਾਹਿਮ ਲੋਧੀ punjab ਦੇ ਉੱਤੇ ਹਮਲੇ ਕਰ ਰਿਹਾ ਸੀ ਤੇ ਬਾਬਰ ਨੇ ਵੀ ਆ ਕੇ ਛੋਟੇ-ਮੋਟੇ ਹਮਲੇ ਸ਼ੁਰੂ ਕਰ ਦਿੱਤੇ। ਇਬਰਾਹਿਮ ਲੋਧੀ ਨੇ ਜਿਸ ਵੇਲੇ ਪਹਿਲਾ ਹਮਲਾ ਉਸ ਪਾਸੇ ਕੀਤਾ, ਗੁਜਰਾਤ ਵਾਲੇ ਪਾਸੇ, ਤੇ ਉਸ ਵੇਲੇ ਜਿਹੜੇ ਇਹਨਾਂ ਦੇ ਬਜ਼ੁਰਗ ਸਨ ਉਹ ਉੱਤੋਂ ਉੱਠ ਕੇ ਮੱਤੇ ਦੀ ਸਰਾਂ ਫਿਰੋਜ਼ਪੁਰ ਵੱਲ ਚਲੇ ਗਏ। ਉਹ ਕੌਣ ਚਲੇ ਨੇ? ਉਹ ਬਾਬਾ ਫੇਰੂ ਜੀ ਦੇ ਪਿਤਾ ਜੀ ਦੀ, ਜਿਹਦਾ ਜ਼ਿਕਰ ਮਿਲਦਾ ਹੈ, ਕਿਉਂਕਿ ਇਹ ਸਾਰਾ ਜ਼ਿਕਰ ਉੱਥੋਂ ਚੱਲਿਆ। ਭਾਈ ਗੂਨਾ ਮਲ ਹੈ, ਭਾਈ ਗੂਨਾ ਮਲ ਤੱਕ ਗੁਜਰਾਤ, ਮੰਗੋਵਾਲ, ਪਾਕਿਸਤਾਨ ਟਿਕੇ ਨੇ, ਪਰ ਬਾਬਾ ਫੇਰੂ ਜੀ ਆਪ ਉੱਠ ਕੇ ਮੱਤੇ ਦੀ ਸਰਾਂ ਵੱਲ ਚਲੇ ਗਏ। ਮੱਤੇ ਦੀ ਸਰਾਂ ਫਿਰੋਜ਼ਪੁਰ ਬਾਬਾ ਫੇਰੂ ਜੀ ਦੇ ਸਹੁਰੇ ਨੇ, ਬਾਬਾ ਲਹਿਣਾ ਜੀ ਦੇ ਨਾਨਕੇ ਨੇ। ਜਦ ਉੱਥੇ ਹਮਲਾ ਹੋਇਆ, ਜਦ ਉਜਾੜ ਪੈ ਗਿਆ ਤੇ ਇਹ ਮੱਤੇ ਦੀ ਸਰਾਂ ਪਹੁੰਚੇ। ਮੱਤੇ ਦੀ ਸਰਾਂ ਇਹਨਾਂ ਨੇ ਦੁਕਾਨ ਕੀਤੀ। ਇਸ ਤੋਂ ਬਾਅਦ 1518 ਦੇ ਵਿੱਚ, ਕਿਉਂਕਿ ਮੱਤੇ ਦੀ ਸਰਾਂ ਦੇ ਵਿੱਚ ਹੀ ਧੰਨ ਗੁਰੂ ਅੰਗਦ ਦੇਵ ਜੀ ਮਹਾਰਾਜ ਜੀ ਦੀ ਆਮਦ ਹੋਈ ਹੈ 1504 ਈਸਵੀ। 1504 ਈਸਵੀ ਧੰਨ ਗੁਰੂ ਅੰਗਦ ਦੇਵ ਜੀ ਭਾਈ ਲਹਿਣਾ ਜੀ ਦੀ ਆਮਦ ਹੋਈ। ਉੱਥੇ ਦੁਕਾਨ ਕੀਤੀ। ਪੜ੍ਹੇ ਲਿਖੇ ਸਨ ਬਾਬਾ ਫੇਰੂ ਮਲ, ਬਹੁਤ ਜ਼ਿਆਦਾ ਉਹਨਾਂ ਦਾ ਆਓ ਭਗਤ ਮੱਤੇ ਦੀ ਸਰਾਂ ਦੇ ਵਿੱਚ ਸਤਿਕਾਰ ਹੋਇਆ। ਇਹ ਮੱਤੇ ਦੀ ਸਰਾਂ ਕਿਵੇਂ ਬਣੀ? ਇਹ ਸ਼ਾਹ ਮਾਰਗ ਸੀ ਪਹਿਲਾਂ ਇਬਰਾਹਿਮ ਲੋਧੀ ਵੇਲੇ, ਇਹ ਪਾਕਿਸਤਾਨ, ਅਫਗਾਨਿਸਤਾਨ ਤੋਂ ਲੈ ਕੇ delhi ਤੱਕ, ਤੇ ਇਸ ਰਸਤੇ ਦੇ ਵਿੱਚ ਬੜੀਆਂ ਸਾਰੀਆਂ ਸਰਾਵਾਂ ਬਣੀਆਂ ਸਨ।
ਜਿੱਥੇ ਮੁਗਲ ਬਾਦਸ਼ਾਹ ਟਿਕਦੇ ਸਨ। ਇਹ ਥਾਂ ਇੱਕ ਮੱਤਾ ਸੂਫੀ ਫਕੀਰ ਹੋਇਆ, ਉਹਦੀ ਸਰਾਂ ਸੀ ਤੇ ਉਹਦੀ ਸਰਾਂ ਦੇ ਨਾਮ ਤੇ ਹੀ ਇਹ ਸਾਰੇ ਪਿੰਡ ਦਾ ਨਾਮ ਮੱਤੇ ਦੀ ਸਰਾਂ ਮਸ਼ਹੂਰ ਹੋਇਆ। ਉੱਥੇ ਆ ਕੇ ਟਿਕੇ, ਪਰ ਜਿਸ ਵੇਲੇ 1518 ਦੇ ਵਿੱਚ ਬਾਬਾ ਲਹਿਣਾ ਜੀ ਦਾ ਕਾਰਜ ਹੋਇਆ, ਵਿਆਹ ਹੋਇਆ, ਤੇ ਉਸ ਵੇਲੇ ਕਿਉਂਕਿ ਇਹਦਾ ਜ਼ਿਕਰ ਹੈ ਖੀਵੀਂ ਜੀ ਦਾ, ਮਾਤਾ ਖੀਵੀਂ ਜੀ ਦੇ ਨਾਲ ਭਾਈ ਲਹਿਣਾ ਜੀ ਦਾ ਵਿਆਹ ਹੋਇਆ 1518, ਦੁਕਾਨ ਉੱਥੇ ਹੀ ਕਰਦੇ ਸਨ। ਪਰ ਜਿਸ ਵੇਲੇ ਇਬਰਾਹਿਮ ਲੋਧੀ ਨੂੰ ਬਾਬਰ ਨੇ ਪਾਣੀਪਤ ਦੀ ਜੰਗ ਦੇ ਵਿੱਚ ਹਰਾਇਆ 1526 ਦੇ ਵਿੱਚ, ਤੇ ਉਸ ਤੋਂ ਬਾਅਦ ਜਿਹੜਾ ਬਾਬਰ ਨੇ ਵੱਡਾ ਹਮਲਾ ਕੀਤਾ, ਉਸ ਹਮਲੇ ਦੇ ਵਿੱਚ ਮੱਤੇ ਦੀ ਸਰਾਂ ਦੇ ਵਿੱਚ ਇੱਕ ਵੀ ਘਰ ਦਾ ਦੀਵਾ ਬੱਲਾ ਨਹੀਂ ਛੱਡਿਆ ਉਹਨੇ। ਮੱਤੇ ਦੀ ਸਰਾਂ ਨੂੰ ਉਹਨੇ ਥੇ ਕਰ ਦਿੱਤਾ, ਬਿਲਕੁਲ ਮਿੱਟੀ ਕਰ ਦਿੱਤਾ ਬਾਬਰ ਨੇ। ਉਸ ਤੋਂ ਪਹਿਲਾਂ ਹੀ ਬਾਬਾ ਫੇਰੂ ਜੀ ਜਿਹੜੇ ਸਨ, ਕਿਉਂਕਿ ਹੁਣ ਭਾਈ ਲਹਿਣਾ ਜੀ ਦਾ ਜਿਹੜਾ ਨਾਨਕਾ ਸੀ, ਉਹ ਜਿਹੜਾ ਸਹੁਰਾ ਸੀ ਭਾਈ ਲਹਿਣਾ ਜੀ ਦਾ, ਉਹ ਸੀ ਖਡੂਰ ਸਾਹਿਬ ਤੋਂ 2 ਮੀਲ ਦੂਰ ਸੰਗਰਾ ਪਿੰਡ। ਹੁਣ ਭਾਈ ਲਹਿਣਾ ਜੀ ਦੇ ਸਹੁਰਿਆਂ ਨੇ ਕਿਹਾ ਕਿ ਬਾਬਰ ਨੇ ਕਹਿਰ ਮਚਾਇਆ ਹੋਇਆ, ਇਹ ਕਹਿਰ ਪਰਿਵਾਰਾਂ ਨੂੰ ਤਬਾਹ ਕਰੇ, ਚੰਗਾ ਇਹ ਹੈ ਕਿ ਤੁਸੀਂ ਇੱਥੇ ਆ ਜਾਓ ਖਡੂਰ ਦੇ ਲਾਗੇ। ਪਰ ਭਾਈ ਲਹਿਣਾ ਜੀ ਨਹੀਂ ਮੰਨੇ। ਭਾਈ ਲਹਿਣਾ ਜੀ ਖਡੂਰ ਸੰਗਰਾ ਪਿੰਡ ਪਹੁੰਚਣ ਤੋਂ ਪਹਿਲਾਂ ਥੋੜਾ ਚਿਰ ਹਰੀ ਕੇ ਪਤਨ ਵੱਲ ਦੁਕਾਨ ਕਰਦੇ ਰਹੇ ਨੇ ਆਪਣੇ ਪਿਤਾ ਜੀ ਦੇ ਨਾਲ। ਹਰੀ ਕੇ ਪਤਨ ਦੁਕਾਨ ਕੀਤੀ, ਪਰ ਉੱਥੇ ਸਮਾਂ ਨਹੀਂ ਬਣਿਆ ਟਿਕਣ ਦਾ, ਕਿਉਂਕਿ ਜੰਗਾਂ ਜੁੱਧਾਂ ਬਹੁਤ ਹੋ ਰਹੀਆਂ ਸਨ। ਫਿਰ ਇਹ ਫੈਸਲਾ ਲਿਆ ਗਿਆ ਕਿ ਬਾਬਾ ਲਹਿਣਾ ਜੀ ਆਪਣੇ ਸਹੁਰੇ ਪਿੰਡ, ਜਿਹਨੂੰ ਖਡੂਰ ਸਾਹਿਬ ਦੇ ਨਾਲ ਹੀ ਸੰਗਰਾ ਪਿੰਡ ਹੈ, ਉੱਥੇ ਜਾ ਕੇ ਵਸਣਗੇ। ਉੱਥੇ ਵਸੇ ਨੇ ਤੇ ਉੱਥੋਂ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਕੋਲ ਜਾਣ ਦਾ ਸਫ਼ਰ ਸ਼ੁਰੂ ਹੁੰਦਾ ਹੈ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਸਿੱਖ ਹੈ ਭਾਈ ਜੋਧ, ਜਿਹਨੂੰ ਭਾਈ ਜੋਧਾ ਵੀ ਆਖਿਆ। ਭਾਈ ਜੋਧ ਉਸ ਖਡੂਰ ਦੇ ਪਿੰਡ ਸੰਗਰਾ ਦੇ ਵਿੱਚ ਹੀ ਉਹ ਰਹਿੰਦਾ ਹੈ। ਤੇ ਇੱਕ ਦਿਨ ਭਾਈ ਲਹਿਣਾ ਜੀ ਆਪਣੇ ਘਰੋਂ ਨਿਕਲੇ ਨੇ ਅੰਮ੍ਰਿਤ ਵੇਲਾ, ਪੋਹ ਫੁਟਾਲਾ ਵੇਲੇ, ਕਿਸੇ ਕੰਮ ਨੂੰ। ਤੇ ਜਦ ਉਹਦੀ ਘਰ ਦੀ ਬਾਹਰੋਂ ਕੰਧ ਤੋਂ ਲੰਘਦੇ ਨੇ ਤੇ ਉਹਦੇ ਘਰ ਦੇ ਅੰਦਰੋਂ ਆਵਾਜ਼ ਆਉਂਦੀ ਹੈ, ਉਹ ਕਿਸੇ ਦਾ ਕਲਾਮ ਪੜ੍ਹ ਰਿਹਾ, ਕੋਈ ਉਹ ਸ਼ਬਦ ਪੜ੍ਹ ਰਿਹਾ, ਕੋਈ ਉਹ ਧੁਰ ਕੀ ਆਵਾਜ਼ ਪੜ੍ਹ ਰਿਹਾ, ਆਵਾਜ਼ਾਂ ਦੇ ਰਿਹਾ। ਜਿਸ ਆਵਾਜ਼ੇ ਨੂੰ ਭਾਈ ਲਹਿਣਾ ਦੇ ਕੰਨਾਂ ਵਿੱਚ ਪੈਂਦਿਆਂ ਸਾਰ ਹੀ ਉਹਨਾਂ ਦੇ ਪੈਰ ਜੰਮ ਗਏ, ਖੜ ਗਏ। ਉਹ ਆਵਾਜ਼ਾਂ ਸੀ, ਜਿਤ ਸੇਵਿਆ ਸੁਖ ਪਾਈਐ ਸੋ ਸਾਹਿਬ ਸਦਾ ਸੰਭਾਲੀਐ, ਜਿਤ ਕੀਤਾ ਪਾਈਐ ਆਪਣਾ ਸਾ ਘਾਲ ਬੁਰੀ ਕਿਉ ਘਾਲੀਐ। ਭਾਈ ਲਹਿਣਾ ਜੀ ਹੈਰਾਨ ਹੋ ਗਏ ਕਿ ਹਰ ਸਾਲ, ਕਿਉਂਕਿ ਖਡੂਰ ਦੀ ਧਰਤੀ ਸਾਰੀ ਜੰਮੂ ਵੱਲ ਜਾਂਦੀ ਸੀ, ਵੈਸ਼ਨੂ ਦੇਵੀ ਦੇ ਦਰਸ਼ਨਾਂ ਨੂੰ ਜਾਂਦੀ ਸੀ। ਜਦ ਇੱਥੇ ਬਾਬਾ ਫੇਰੂ ਆਏ ਤੇ ਉਹ ਵੀ ਜੱਥਾ ਲੈ ਕੇ ਜਾਣ ਲੱਗ ਗਏ। ਬਾਬਾ ਫੇਰੂ ਦੀ ਫੌਤ ਤੋਂ ਬਾਅਦ, ਉਹਨਾਂ ਦੇ ਚਲਾਣੇ ਤੋਂ ਬਾਅਦ ਭਾਈ ਲਹਿਣਾ ਜੀ ਇਹ ਜੱਥਾ ਲੈ ਕੇ ਜਾਣ ਲੱਗ ਗਏ। ਉਹਨਾਂ ਦੇ ਮਨ 'ਚ ਇਹ ਖਿਆਲ ਆਇਆ ਕਿ ਇਹ ਬਚਨ ਕੀ ਹੈ, ਕਿ ਜਿਹਦੀ ਆਰਾਧਨਾ ਕੀਤਿਆਂ ਸਦਾ ਹੀ ਸੁੱਖ ਮਿਲਦਾ ਹੈ, ਪਰ ਉਹਦੀ ਆਰਾਧਨਾ ਕਰਨ ਦੀ ਸ਼ਰਤ ਇਹ ਹੈ ਕਿ ਜਿਤ ਕੀਤਾ ਪਾਈਐ ਆਪਣਾ ਸਾ ਘਾਲ ਬੁਰੀ ਕਿਉ ਘਾਲੀਐ, ਕਿ ਉਹਦੀ ਆਰਾਧਨਾ ਦੇ ਵਿੱਚ ਬੁਰਾ ਨਹੀਂ ਕਰਨਾ। ਪਰ ਅਸੀਂ ਤੇ ਸੋਚਦੇ ਹਾਂ ਬੁਰਾ ਕਰ ਲਈਏ ਸਾਰਾ ਸਾਲ ਤੇ ਸਾਲ ਬਾਅਦ ਜਾ ਕੇ ਤੀਰਥਾਂ ਤੇ ਹੋ ਆਈਏ, ਸਾਲ ਬਾਅਦ ਅਸੀਂ ਦੇਵੀ ਦਰਸ਼ਨਾਂ ਨੂੰ ਹੋ ਆਈਏ ਤੇ ਆਪਣੇ ਪਾਪਾਂ ਨੂੰ ਬਿਲਕੁਲ ਧੋ ਕੇ ਫਿਰ ਵਾਪਸ ਆ ਜਾਈਏ। ਪਰ ਇਹ ਕਲਾਮ ਤੇ ਇਹ ਕਹਿ ਰਿਹਾ ਹੈ, ਸਾ ਘਾਲ ਬੁਰੀ ਕਿਉਂ ਘਾਲੀਐ, ਬੁਰੀ ਗੱਲ ਤੇ ਕਰਨੀ ਨਹੀਂ। ਕਿੱਥੋਂ ਨਹੀਂ ਕਰਨੀ? ਮੰਦਾ ਮੂਲ ਨਾ ਕੀਚਈ। ਤੇ ਮੂਲ ਕਿੱਥੋਂ ਪੈਦਾ ਹੁੰਦਾ ਹੈ? ਮਨ ਵਿੱਚੋਂ, ਫੁਰਨੇ ਵਿੱਚੋਂ। ਕਿ ਮੂਲ ਦਾ ਫੁਰਨਾ ਵੀ ਮਨ ਦੇ ਵਿੱਚ ਨਹੀਂ ਆਣ ਦੇਣਾ ਮੰਦੇ ਦਾ। ਮੰਦਾ ਮੂਲ ਨਾ ਕੀਚਈ ਦੇ ਲੰਮੀ ਨਦਰ ਨਿਹਾਲੀਐ। ਜੇ ਅੱਜ ਮੰਦੇ ਦਾ ਫੁਰਨਾ ਲੋਚ ਲਿਆ ਜਾਏ ਤੇ ਇਹ ਫੁਰਨਾ ਸਦਾ ਇੱਥੇ ਹੀ ਰਹਿੰਦਾ, ਅੱਜ ਨਹੀਂ ਤੇ ਕੱਲ ਇਹ ਫੁਰਨਾ ਸਰੀਰ ਉੱਤੇ ਤੇ ਕਰਮਾਂ ਦਾ ਰੂਪ ਬਣ ਕੇ ਅਸਰ ਕਰੇਗਾ। ਮੰਦਾ ਮੂਲ ਨਾ ਕੀਚਈ ਦੇ ਲੰਮੀ ਨਦਰ ਨਿਹਾਲੀਐ, ਜਿਉ ਸਾਹਿਬ ਨਾਲ ਨਾ ਹਾਰੀਐ ਤੇ ਵੇਹਾ ਪਾਸਾ ਢਾਲੀਐ। ਕਿ ਜਿਸ ਕਿਰਤ ਦੇ ਕੀਤਿਆਂ, ਜਿਸ ਸਬਰ ਦੇ ਕੀਤਿਆਂ, ਜਿਸ ਬੰਦਗੀ ਦੇ ਕੀਤਿਆਂ ਅਸੀਂ ਪ੍ਰਭੂ ਦੇ ਮਾਰਗ ਤੇ ਤੁਰੀਏ, ਇਹਦਾ ਮਤਲਬ ਚੰਗੇ ਕਰਮ ਵਾਲੇ। ਸਵੇਰੇ ਵੀ ਜ਼ਿਕਰ ਕੀਤਾ ਸੀ, ਘਰੋਂ ਨਿਕਲਿਆ ਗੁਰਦੁਆਰੇ ਵੱਲ ਤੇ ਘਰ ਦੂਰ ਹੋਏਗਾ ਤੇ ਗੁਰਦੁਆਰਾ ਨੇੜੇ ਆਏਗਾ, ਤੇ ਤੁਰਦੇ ਤੁਰਦੇ ਆਈਏ ਤੇ ਗੁਰਦੁਆਰੇ ਤੱਕ ਪਹੁੰਚ ਜਾਵਾਂਗੇ। ਜਦ ਗੁਰਦੁਆਰੇ ਤੋਂ ਨਿਕਲਾਂਗੇ ਕਿਸੇ ਹੋਰ ਪਾਸੇ ਤੇ ਗੁਰਦੁਆਰਾ ਪਿੱਛੇ ਰਹਿ ਜਾਏਗਾ ਤੇ ਉਹ ਚੀਜ਼ ਨੇੜੇ ਆ ਜਾਏਗੀ। ਜਦ ਬੰਦਾ ਚੰਗੀਆਂ ਚੰਗਿਆਈਆਂ ਵੱਲ ਤੁਰਦਾ ਤੇ ਬੁਰਿਆਈਆਂ ਪਿੱਛੇ ਰਹਿ ਜਾਂਦੀਆਂ ਨੇ, ਤੇ ਜਿਸ ਵੇਲੇ ਬੰਦਾ ਬੁਰਿਆਈਆਂ ਵੱਲ ਤੁਰਦਾ ਫਿਰ ਚੰਗਿਆਈਆਂ ਵੀ ਪਿੱਛੇ ਰਹਿ ਜਾਂਦੀਆਂ ਨੇ। ਇਹ ਗੱਲ ਬੜੀ ਅਸਰ ਕੀਤੀ ਭਾਈ ਲਹਿਣਾ ਦੇ ਹਿਰਦੇ ਦੇ ਵਿੱਚ ਕਿ ਜਿਤ ਕੀਤਾ ਪਾਈਐ ਆਪਣਾ ਸਾ ਘਾਲ ਬੁਰੀ ਕਿਉ ਘਾਲੀਐ, ਮੰਦਾ ਮੂਲ ਨਾ ਕੀਚਈ ਦੇ ਲੰਮੀ ਨਦਰ ਨਿਹਾਲੀਐ। ਅੱਜ ਅਸੀਂ ਪਾਪ ਕਰ ਰਹੇ ਹਾਂ, ਪਰ ਇਹਦਾ ਅਸਰ ਆਉਣ ਵਾਲੇ ਸਾਲਾਂ ਤੇ ਸਾਡੀ ਜ਼ਿੰਦਗੀ, ਸਾਡੀ ਕੁੱਲਾਂ, ਸਾਡੇ ਪੁੱਤਰਾਂ ਧੀਆਂ ਤੇ ਹੋਏਗਾ। ਇਹ ਸਮਝ ਗਏ? ਜਿਉਂ ਸਾਹਿਬ ਨਾਲ ਨਾ ਹਾਰੀਐ, ਚੰਗਿਆਈਆਂ ਵੱਲ ਤੁਰਾਂਗੇ ਤੇ ਬੁਰਿਆਈਆਂ ਆਪੇ ਹੀ ਪਿੱਛੇ ਰਹਿ ਜਾਣਗੀਆਂ। ਜਿਉਂ ਸਾਹਿਬ ਨਾਲ ਨਾ ਹਾਰੀਐ ਤੇ ਵੇਹਾ ਪਾਸਾ ਢਾਲੀਐ, ਉਸ ਪਾਸੇ ਤੁਰੀਏ ਜਿੱਥੇ ਚੰਗਿਆਈਆਂ ਹੈ। ਤੇ ਫਿਰ ਕਿਛ ਲਾਹੇ ਉੱਪਰ ਘਾਲੀਏ, ਕਿ ਚੰਗਾ ਕੁਝ ਕਰਮ ਕਰੀਏ। ਉੱਥੇ ਪੈਰ ਅੜ ਗਏ, ਜੰਮ ਗਏ। ਤੇ ਭਾਈ ਜੋਧ ਜਦ ਘਰੋਂ ਬਾਹਰ ਆਇਆ ਤੇ ਪੁੱਛਿਆ ਕਿ ਇਹ ਕਿਸ ਦਾ ਕਲਾਮ ਸੀ, ਇਹ ਕੀ ਸੀ, ਕਿਹਨੂੰ ਪੜ੍ਹਦਾ ਹੈ ਤੂੰ? ਉਹਨੇ ਕਿਹਾ, ਮੈਂ ਇਸ ਧਰਤੀ ਤੇ ਜਗਤ ਗੁਰੂ ਸਭ ਤੇ ਵੱਡਾ ਸਤਿਗੁਰੂ ਨਾਨਕ, ਉਹਨਾਂ ਦਾ ਇਹ ਕਲਾਮ, ਇਹ ਧੁਰ ਕੀ ਬਾਣੀ ਉਹ ਪੜ੍ਹਦਾ। ਮਨ ਦੇ ਵਿੱਚ ਇਹ ਫੁਰਨਾ ਆਇਆ ਕਿ ਮੈਂ ਦੀਦਾਰ ਜ਼ਰੂਰ ਕਰਾਂਗਾ, ਕਿ ਜਿਹਦੀਆਂ ਬਾਤਾਂ ਸੁਣਿਆ ਮਨ ਇੰਨਾ ਥਿਰ ਹੋ ਗਿਆ, ਆਸਰਾ ਮਿਲਿਆ, ਸਬਰ ਮਿਲਿਆ, ਤੇ ਉਹਦੇ ਦੀਦਾਰ ਕੀਤਿਆਂ ਕੈਸਾ ਰੰਗ ਹੋਏਗਾ। ਜੀਵਨ ਦੇ ਸਾਰੇ ਕੀਤੇ ਹੋਏ ਕਰਮ ਲਾਹੇਵੰਦ ਹੋਣਗੇ। ਇਸ ਤਰ੍ਹਾਂ ਹੀ ਹਰ ਸਾਲ ਦਰ ਸਾਲ ਉਹ ਜੱਥਾ ਲੈ ਕੇ ਜਾਂਦੇ ਰਹੇ, ਪਰ ਇੱਕ ਸਾਲ ਉਹਨਾਂ ਦਾ ਮਨ ਕੀਤਾ ਕਰਤਾਰਪੁਰ, ਕਿਉਂਕਿ ਜਿਸ ਵੇਲੇ ਉਹ ਰਾਵੀ ਦਰਿਆ ਦੇ ਕੰਢੇ ਜੰਮੂ ਜਾਂਦੇ ਸੀ, ਰਾਵੀ ਕੋਲ ਪਹੁੰਚੇ, ਕਰਤਾਰਪੁਰ ਦਾ ਥਾਂ ਆਇਆ, ਪੈਰ ਉੱਥੇ ਹੀ ਜੰਮ ਗਏ ਕਿ ਜਿਸ ਸਾਹਿਬ ਨੂੰ ਮੈਂ ਚੇਤੇ ਕਰਦਾ ਸੀ ਉਹਦੀ ਥਾਂ ਇਹ ਹੈ।
ਤੇ ਮੈਂ ਇੱਥੇ ਜ਼ਰੂਰ ਜਾਣਾ। ਜਥੇ ਨੂੰ ਭੇਜ ਦਿੱਤਾ ਤੇ ਆਪ ਉੱਥੇ ਜਾ ਕੇ ਧੰਨ ਗੁਰੂ ਨਾਨਕ ਸਾਹਿਬ ਜੀ ਦੇ ਦੀਦਾਰ ਦੀ ਪਿਆਸ ਵੱਲ ਤੁਰੇ ਹੋਏ ਨੇ। ਸਭ ਨੂੰ ਸਾਖੀ ਪਤਾ, ਮੈਂ ਲੰਮੇਰੀ ਨਹੀਂ ਕਰਾਂਗਾ, ਕਿਉਂਕਿ ਭਾਈ ਲਹਿਣਾ ਜੀ ਆ ਰਹੇ ਨੇ ਤੇ ਗੁਰੂ ਨਾਨਕ ਸਾਹਿਬ ਨੂੰ ਪਤਾ ਹੈ ਗੁਰੂ ਭਾਈ ਲਹਿਣਾ ਆ ਰਹੇ ਨੇ। ਗੁਰੂ ਨਾਨਕ ਦੀਨ ਦੁਨੀ ਦੇ ਮਾਲਕ ਨੇ ਸੱਚੇ ਪਾਤਸ਼ਾਹ। ਤੇ ਅੱਗੇ ਗੁਰੂ ਨਾਨਕ ਸਾਹਿਬ ਖੜੇ ਨੇ ਤੇ ਪੁੱਛਦੇ ਨੇ ਕਿ ਗੁਰੂ ਨਾਨਕ ਸਾਹਿਬ ਦੀ ਧਰਮਸਾਲ ਕਿਹੜੀ ਹੈ? ਤੇ ਉਹ ਕਹਿੰਦੇ, ਪੁਰਖਾ ਆ, ਆਪਣੇ ਘੋੜੇ ਦੀ ਲਗਾਮ ਫੜਾ, ਮੈਂ ਤੈਨੂੰ ਲੈ ਚੱਲਾਂ। ਤੇ ਜਾ ਕੇ ਕਹਿੰਦੇ ਘੋੜਾ ਇੱਥੇ ਬੰਨ੍ਹ ਦੇ ਤੇ ਅੰਦਰ ਜਿਸ ਪੁਰਖ ਦੇ ਤੂੰ ਦੀਦਨੇ ਚਾਹੁੰਦਾ ਅੰਦਰ ਬੈਠੇ ਨੇ। ਅੰਦਰ ਜਾ ਕੇ ਭਾਈ ਲਹਿਣਾ ਦੇਖਦੇ ਨੇ ਕਿ ਉਹੀ ਮਹਾਂਪੁਰਖ ਜਿਹੜੇ ਘੋੜੇ ਦੀ ਲਗਾਮਾਂ ਫੜ ਕੇ ਆਏ, ਉਹੀ ਅੱਗੇ ਬੈਠੇ ਨੇ। ਬੜੇ ਹੈਰਾਨ ਹੋਏ ਤੇ ਕਿਹਾ ਕਿ ਸੱਚੇ ਪਾਤਸ਼ਾਹ, ਇਹ ਕੌਤਕ ਕਿਹੋ ਜਿਹਾ, ਕਿਹੋ ਜਿਹਾ? ਮੈਂ ਤੇ ਦੀਦਨੇ ਦੀਦਾਰ ਸਾਹਿਬ ਕਛ ਨਹੀਂ ਇਸਕਾ ਮੋਲ, ਇਹ ਭਾਵਨਾ ਵਿੱਚ ਆਇਆ ਸੀ, ਪਰ ਤੁਸੀਂ ਤੇ ਅੱਗੋਂ ਘੋੜੇ ਦੀ ਲਗਾਮ। ਬੜੇ ਸਾਰੇ ਇਤਿਹਾਸਕਾਰ ਬਚਨ ਵੱਖਰੇ ਵੱਖਰੇ ਲਿਖਦੇ ਨੇ। ਇੱਕ ਬਚਨ ਇਹ ਕਹਿੰਦੇ ਕਿ ਤੇਰਾ ਨਾਮ ਕੀ? ਗੁਰੂ ਨਾਨਕ ਸਾਹਿਬ ਨੇ ਪੁੱਛਿਆ। ਉਹ ਕਹਿੰਦੇ ਜੀ ਮੇਰਾ ਨਾਮ ਲਹਿਣਾ। ਤੇ ਧੰਨ ਗੁਰੂ ਨਾਨਕ ਸਾਹਿਬ ਕਹਿੰਦੇ ਜਿੰਨੇ ਲੈਣਾ ਹੁੰਦਾ ਉਹ ਘੋੜਿਆਂ ਤੇ ਸਵਾਰ ਹੋ ਕੇ ਹੀ ਆਉਂਦਾ, ਤੇ ਜਿੰਨੇ ਦੇਣਾ ਹੁੰਦਾ ਅੱਗੋਂ ਉਡੀਕ ਰਿਹਾ ਹੁੰਦਾ। ਤੂੰ ਲੈਣ ਆਇਆ? ਇਹ ਕਹਿੰਦਾ ਗੱਲ ਨਹੀਂ ਸਮਝ ਆਈ। ਮਹਾਰਾਜ ਕਹਿੰਦੇ ਜਿਸ ਤਰ੍ਹਾਂ ਤੂੰ ਆਪਣੇ ਘੋੜੇ ਦੀ ਲਗਾਮ ਬਾਹੀ ਮੈਨੂੰ ਫੜਾਤੀ ਤੇ ਤੈਨੂੰ ਇੱਥੇ ਤੱਕ ਲਿਆਏ, ਇਸੇ ਤਰ੍ਹਾਂ ਹੁਣ ਲਹਿਣਿਆ ਆਪਣੇ ਮਨ ਦੀ ਲਗਾਮ ਵੀ ਮੈਨੂੰ ਫੜਾ, ਤੈਨੂੰ ਧੁਰ ਸੱਚੇ ਦੀ ਦਰਗਾਹ ਤੱਕ ਲੈ ਕੇ ਜਾਵਾਂਗੇ। ਸੱਚੇ ਪਾਤਸ਼ਾਹ ਜੀ ਦੇ ਦਰਬਾਰ 'ਚ ਟਿਕੇ, ਜਥੇ ਨੂੰ ਕਹਿਤਾ ਕਿ ਅਸੀਂ ਥੋੜਾ ਚਿਰ ਟਿਕਣਾ। ਟਿਕੇ ਨੇ ਕਰਤਾਰਪੁਰ ਦੀ ਧਰਤੀ ਤੇ। ਕੁਝ ਦਿਨਾਂ ਬਾਅਦ ਇਜਾਜ਼ਤ ਲੈ ਕੇ ਵਾਪਸ ਗਏ ਨੇ ਖਡੂਰ ਆਪਣੀ ਥਾਂ ਤੇ। ਉੱਥੇ ਦੁਕਾਨ ਆਪਣੇ ਭਣੇਵੇਂ ਨੂੰ ਦਿੱਤੀ ਹੈ, ਇਤਿਹਾਸ ਕਹਿੰਦਾ। ਉੱਥੋਂ ਇੱਕ ਚਟਾਈ ਤੇ ਇੱਕ ਲੂਣ ਦੀ ਬੋਰੀ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਵਾਸਤੇ। ਬਸ 2 ਦਿਨ ਠਹਿਰੇ ਨੇ, ਦੁਕਾਨ ਦਾ ਸਾਰਾ ਸਮੇਟਿਆ, ਕਹਿੰਦੇ ਅਸਾਂ ਨੇ ਹੁਣ ਰਹਿਣਾ ਨਹੀਂ।